ਬਾਈ ਕਈ ਵੀਰ ਪੁੱਛਦੇ ਸੀ, ਕਹਿੰਦੇ ਛੋਟਾ ਰੂਟਾਵੇਟਰ ਦਿਖਾਈ ਜਾਂਦੇ, ਨਾਲ ਸੰਦ ਕੀ ਕੀ ਮਿਲਦੇ ਆ? ਬਾਬੂ, ਦੱਸ ਲੋਕਾਂ ਨੂੰ ਵੀ ਕੀ ਕੀ ਦਿੰਦੇ ਹੋ ਇਹਦੇ ਨਾਲ।
ਸੰਦ ਮੇਰੇ ਵੀਰੋ, ਆਹ ਦੇਖੋ ਕਲਟੀਵੇਟਰ ਪਏ ਨੇ, ਆਹ ਲੈਵਲਰ ਪਏ ਨੇ, ਆਹ ਮਿੱਟੀ ਚੜਾਉਣ ਵਾਲਾ ਪਿਆ।
ਠੀਕ ਹੈ।
ਆਹ ਬੀਜ ਵਾਲਾ ਰੀਜਰ ਪਿਆ।
ਠੀਕ ਹੈ।
ਇਦਾਂ ਕਰਦੇ ਹੋਏ ਰੀਪਰ ਤੁਸੀਂ ਦੇਖ ਹੀ ਲਿਆ, ਰੀਪਰ ਪਏ ਨੇ।
ਬਿਲਕੁਲ।
ਇਦਾਂ ਵੱਟਾਂ ਪਾਉਣ ਵਾਲੇ ਪਏ ਨੇ, ਆਹ ਬੈੱਡ ਮੇਕਰ ਪਏ ਨੇ, ਆਹ ਬੈੱਡ ਆਪਾਂ ਬੈੱਡ।
ਬਿਲਕੁਲ, ਆਹ ਦਿਖਾ ਦੇ ਬਾਈ ਸਾਰਾ ਕੁਛ। ਆਹ ਦੇਖੋ ਬਾਈ, ਆਹ ਦੇਖੋ ਬੈੱਡ ਬਣਾਉਣ ਵਾਲਾ ਪਿਆ, ਇਹ ਵੀ
ਕੱਦੂ ਕਰਨ ਵਾਲੇ, ਉਹ ਕੱਦੂ ਵਾਲਾ ਚੱਕੀ।
ਕੱਦੂ ਵਾਲਾ ਵੀ ਦਿਖਾ ਬਾਈ।
ਲੱਗੂਗਾ।
ਤੇ ਆਹ ਦੇਖੋ, ਕਈ ਵੀਰ ਕਹਿੰਦੇ ਵੀ ਆਲੂ ਵਾਲੀ ਵੱਟ ਤੇ ਮਿੱਟੀ ਕਿਵੇਂ ਚਾੜੂ? ਬਾਪੂ, ਇਹਦੇ ਨਾਲ ਚਾੜੂ ਮਿੱਟੀ ਆਲੂ ਵਾਲੀ ਵੱਟ ਤੇ।
ਆਹ ਦੇਖੋ, ਇਹਦੇ ਪਿਛਲੇ ਪਾਸੇ ਐਡਜਸਟਮੈਂਟ ਲਾਈ ਹੋਈ ਆ, ਰੀਲਾਂ ਲਾ ਕੇ, ਚਾਹੇ ਆਪਾਂ ਛੋਟੀ ਕਰਨੀ ਆ, ਵੱਡੀ ਕਰਨੀ ਆ, ਤਾਂ ਕਿ ਮਸ਼ੀਨ ਤੇ ਲੋਡ ਨਾ ਆਵੇ ਜਾਂ ਜ਼ਮੀਨ ਦੇ ਹਿਸਾਬ ਨਾਲ ਇਹਨੂੰ ਉੱਚਾ ਨੀਵਾਂ ਕਰਕੇ ਵੀ ਐਡਜਸਟ ਹੋ ਜਾਂਦੇ ਨੇ।
ਇਧਰੋਂ ਇਹਦਾ ਜਿਹੜਾ ਸਾਈਜ਼ ਆ ਬਾਈ, ਵੱਧ ਘੱਟ ਹੋ ਜਾਂਦਾ, ਐਂ ਇਹ ਚੌੜੇ ਹੋ ਜਾਣਗੇ, ਜਿੰਨੇ ਮਰਜ਼ੀ ਚੌੜੇ ਕਰ ਲਓ।
ਆਹ ਜਿਵੇਂ ਝਾਰਖੰਡ ਦੇ, ਬਿਹਾਰ ਦੇ, ਯੂਪੀ ਦੇ ਭਈਏ ਜਿਹੜੇ ਵਿਚਾਰੇ ਥੋੜੇ ਥੋੜੇ ਖੇਤਾਂ ਵਾਲੇ ਨੇ, ਉਹਨਾਂ ਦੇ ਲਈ ਆ ਕੱਦੂ ਕਰਨ ਵਾਲੇ ਵੀ ਨਾਲ ਹੀ ਲੱਗ ਜਾਂਦੇ ਨੇ। ਕੱਦੂ ਕਰਕੇ ਆਪਾਂ ਮਤਲਬ ਇਹਨੂੰ ਟਰੈਕਟਰ ਦੇ ਥੱਲੇ ਲਾ ਕੇ ਪਡਲਿੰਗ ਕਰਕੇ ਚੋਲ ਲਾਉਣ ਤੋਂ ਪਹਿਲਾਂ ਕੱਦੂ ਵੀ ਇਹਦੇ ਨਾਲ ਬਹੁਤ ਸ਼ਾਨਦਾਰ।
ਇਹ ਵੀ ਮੰਨ ਲਓ ਵੀ ਜੇ ਕਿਸੇ ਕੋਲੇ ਕਿੱਲਾ 2 ਕਿੱਲੇ ਜ਼ਮੀਨ ਆ ਤਾਂ ਤੁਹਾਨੂੰ ਕੱਦੂ ਵਾਸਤੇ ਵੀ ਟਰੈਕਟਰ ਬਾਹਰੋਂ ਨਹੀਂ ਮੰਗਾਉਣਾ ਪੈਣਾ।
ਨਾ ਨਾ, ਨਾ, ਬਿਲਕੁਲ ਨਹੀਂ।
ਮੰਨ ਲਾ ਜਿਵੇਂ ਉਦੋਂ ਲਾਈਟ ਆਉਂਦੀ ਆ ਸੀਮਤ ਸਮੇਂ ਤੱਕ, ਕਿਰਾਏ ਵਾਲਾ ਬੰਦਾ ਉਦੋਂ ਪਹੁੰਚਦਾ ਨਹੀਂ ਹੈਗਾ। ਚੁੱਪ ਕਰਕੇ ਤੁਸੀਂ ਇਹਦੇ ਮਾਰੋ ਕੱਪੜਾ ਤੇ ਪਾ ਦਿਓ ਕੱਦੂ ਦੇ ਵਿੱਚ, ਚੱਕ ਲਓ ਫੱਟੇ।
ਸਹੀ ਗੱਲ ਆ, ਕੱਦੂ ਦੇ ਵਿੱਚ ਬਹੁਤ ਹੀ ਵਧੀਆ ਚੱਲਦਾ ਜੀ।
ਬਿਲਕੁਲ ਜੀ ਬਿਲਕੁਲ, ਆਹ ਸੰਦ ਮਿਲਦੇ ਨੇ, ਦੇਖ ਲਓ ਬਾਈ, ਭਰਿਆ ਪਿਆ ਸਾਰਾ। ਬਾਊ ਜੀ, ਤੁਸੀਂ ਕਰੋ ਫੋਨ ਤੇ ਗੱਲ, ਮੈਂ ਭਰਾਵਾਂ ਨੂੰ ਦਿਖਾ ਦਾਂ। ਆਹ ਦੇਖੋ ਬਾਈ, ਡਰਮ ਭਰੇ ਪਏ ਨੇ, ਮੈਂ ਕਹਿਣਾ ਕਿਆ ਬਾਤ ਹੈ। ਆਹ ਦੇਖ, ਹਜੇ ਤਾਂ ਅੱਧੀਆਂ ਚੀਜ਼ਾਂ ਰਹਿ ਗਈਆਂ ਦਿਖਾਉਣ ਕਣੀਓ। ਹਲ ਦੇਖ, ਆਹ ਦੇਖ ਲੈ ਭਰਾਵਾ ਕੀ ਕੁਛ ਮਿਲਦਾ। ਆਹ ਦੇਖ, ਸਾਰਾ ਕੁਛ ਦਿਖਾ ਇਹਨਾਂ ਨੂੰ। ਤੇ ਆਹ ਕੀ ਚੀਜ਼ ਆ ਗਿਆਨੀ ਜੀ? ਇਹ ਪੰਜ ਵਾਲਾ ਕਲਟੀਵੇਟਰ ਆ ਗਿਆ। ਮੈਂ ਕਹਿਣਾ ਕਿਆ ਬਾਤ ਆ ਯਾਰ, ਬੜਾ ਸਿਰਾ ਤੋਂ ਸਿਰਾ ਸਮਾਨ ਆ। ਬਿਲਕੁਲ ਜੀ ਬਿਲਕੁਲ। ਆਹ ਤਿੰਨ ਵਾਲਾ ਭਰਾਵੋ, ਬੜਾ ਜ਼ਿਆਦਾ ਸਮਾਨ। ਤੁਸੀਂ ਐਂ ਦੇਖ ਲਓ ਕੀ ਕੀ ਚੀਜ਼ ਉਰੇ ਪਈ ਐ, ਦੇਖ ਕੇ ਸਮਝ ਨਹੀਂ ਆਉਂਦੀ ਵੀ ਤੁਹਾਨੂੰ ਕੀ ਦਿਖਾਈਏ, ਕੀ ਛੱਡੀਏ। ਆਹ ਦੇਖ ਲਓ ਬਾਈ, ਆਹ ਚੀਜ਼ ਵੀ ਜਿਹੜੀ ਬਾਈ ਪਾ ਸਕਦੇ ਹੋ, ਲੈ ਵੀ ਆ ਕੇ ਦਿਖਾ ਬਾਈ। ਤੇ ਹੈਵੀ ਬਹੁਤ ਆ, ਚੱਕਣੀ ਔਖੀ ਲੱਗਦੀ ਆ ਬਹੁਤ। ਦੇਖੋ ਬਾਈ, ਕਿਵੇਂ ਮਰਜ਼ੀ ਆਪਾਂ ਵੱਧ ਉਹ ਕਰਨਾ ਤਾਂ ਉਵੇਂ ਵੀ ਕਰ ਸਕਦੇ ਹੋ। ਆਹ ਦੇਖੋ, ਰੀਪਰ ਵਗੈਰਾ ਸਾਰਾ ਕੁਝ ਪਿਆ ਹੈਗਾ ਤੇ ਬਹੁਤ ਵੱਡੀ ਫੈਕਟਰੀ ਹੈਗੀ ਲੁਧਿਆਣੇ ਗਿੱਲ ਦੇ ਵਿੱਚ ਆਪਾਂ ਪਹੁੰਚੇ ਹੋਏ ਆਂਗੇ। ਬਹੁਤ ਵੱਡਾ ਸਿਸਟਮ ਹੈਗਾ। ਕੋਈ ਵੀ ਚੀਜ਼ ਤੁਹਾਨੂੰ ਖੇਤੀਬਾੜੀ ਵਾਸਤੇ ਚਾਹੀਦੀ ਆ ਤਾਂ ਤੁਸੀਂ ਇੱਥੇ ਆ ਕੇ ਲਿਜਾ ਸਕਦੇ ਹੋ। Sprayman ਇਹਨਾਂ ਦਾ ਬ੍ਰਾਂਡ ਆ, ਰਾਜਸਨ ਐਗਰੋ ਇੰਜੀਨੀਅਰਸ ਇਹਨਾਂ ਦੀ ਕੰਪਨੀ ਹੈਗੀ ਤੇ ਉੱਪਰ ਨੰਬਰ ਦਿੱਤਾ ਹੋਇਆ ਤੇ ਮੂਹਰੇ ਤੁਹਾਨੂੰ ਇੱਥੇ ਬਾਬੂ ਜੀ ਵਰਗੇ ਸਾਰੇ ਮਿਲਣਗੇ। Thank you.